ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਰਾਜਾ। ਸਤਵਿੰਦਰ ਮਦਾਰਾ ਜੀ ਨੇ ਪਹਿਲਾਂ ਵੀ ਇੱਕ ਕਿਤਾਬ ਜਿਹੜੀ ਆ ਸਾਹਿਬ ਕਾਂਸ਼ੀ ਰਾਮ ਜੀ ਤੇ ਇਹ ਕੱਢੀ ਸੀਗੀ ਤੇ ਜਿਸ ਨੂੰ ਕਾਫੀ ਬਹੁਜਨ ਨੇ ਜੋ ਕਿਤਾਬਾਂ ਪੜ੍ਹਦੇ ਨੇ, ਬਹੁਜਨ ਸਮਾਜ ਦੇ ਲੋਕਾਂ ਵੱਲੋਂ ਕਾਫੀ ਹੁੰਗਾਰਾ ਮਿਲਿਆ। ਤੇ ਹੁਣ ਛੇ ਦਸੰਬਰ ਤੇ ਬਾਬਾ ਸਾਹਿਬ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਸਤਵਿੰਦਰ ਮਦਾਰਾ ਜੀ ਨੇ ਕਿਤਾਬ ਕੱਢੀ ਆ, ਬਾਬਾ ਸਾਹਿਬ ਅੰਬੇਦਕਰ ਇੱਕ ਮਹਾਨ ਆਦਰਸ਼। ਸਤਵਿੰਦਰ ਮਦਾਰਾ ਜੀ ਸਾਡੇ ਨਾਲ ਨੇ। ਜੈ ਭੀਮ ਮਦਾਰਾ ਸਾਹਿਬ।
ਜੈ ਭੀਮ ਜੀ, ਜੈ ਭੀਮ।
ਮਦਾਰਾ ਸਾਹਿਬ, ਆ ਜਿਹੜੀ ਤੁਸੀਂ ਨਵੀਂ ਕਿਤਾਬ ਕੱਢੀ ਹੈ, ਇਹਦੇ ਬਾਰੇ ਚਾਨਣਾ ਪਾਓ, ਇਹਦੇ ਬਾਰੇ ਦੱਸੋ।
ਹਾਂਜੀ, ਜਿੱਦਾਂ ਕਿ ਤੁਸੀਂ ਦੱਸਿਆ ਕਿ ਮੈਂ ਪਹਿਲਾਂ ਇੱਕ ਕਿਤਾਬ ਕਾਂਸ਼ੀ ਰਾਮ ਸਾਹਿਬ ਤੇ ਲਿਖੀ ਸੀਗੀ। ਉਹ ਕਿਤਾਬ ਜਦੋਂ ਲੋਕਾਂ 'ਚ ਗਈ ਤਾਂ ਉਹਦਾ ਬਹੁਤ ਅੱਛਾ ਮੈਨੂੰ ਫੀਡਬੈਕ ਮਿਲਿਆ। ਕਈ ਲੋਕਾਂ ਨੇ ਮੈਨੂੰ ਕਿਹਾ ਵੀ ਤੁਸੀਂ ਥੋੜ੍ਹਿਆਂ ਸਫ਼ਿਆਂ 'ਚ, ਜਿੱਦਾਂ ਗਾਗਰ 'ਚ ਸਾਗਰ ਭਰਤਾ, ਕਈ ਲੋਕਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਤੁਸੀਂ ਥੋੜ੍ਹੇ ਸਫ਼ਿਆਂ 'ਚ, ਛੋਟੀ ਕਿਤਾਬ 'ਚ ਬਹੁਤ ਜ਼ਿਆਦਾ ਭਰਪੂਰ ਜਾਣਕਾਰੀ ਦਿੱਤੀ ਆ, ਵੀ ਬੰਦਾ ਜਿਹੜਾ ਨਹੀਂ ਵੀ ਆਮ ਕਿਤਾਬਾਂ ਪੜ੍ਹਦਾ, ਆਮ ਬੰਦਾ ਵੀ ਪਾਠਕ ਇਹਨੂੰ ਪੜ੍ਹ ਸਕਦਾ ਹੈ। ਅਤੇ ਫਿਰ ਮੈਨੂੰ ਲੱਗਿਆ ਵੀ ਇੱਦਾਂ ਦੀ ਕਿਤਾਬ ਇੱਕ ਬਾਬਾ ਸਾਹਿਬ 'ਤੇ ਵੀ ਮੈਨੂੰ ਤਿਆਰ ਕਰਨੀ ਚਾਹੀਦੀ ਆ। ਔਰ ਇਸ ਕਿਤਾਬ ਦੇ ਪਿੱਛੇ ਖਾਸ ਇੱਕ, ਜਿੱਦਾਂ ਤੁਸੀਂ ਇਹਦਾ ਟਾਈਟਲ ਵੀ ਦੇਖੋ ਔਰ ਫੋਟੋ ਵੀ ਜਿਹੜੀ ਖਾਸ ਕਰਕੇ ਮੈਂ ਇਹਦੀ ਵਿਵੇਕ ਜੀ ਤੋਂ ਤਿਆਰ ਕਰਾਈ ਆ, ਯੰਗ ਦੀ ਕਰਾਈ ਆ, ਯੰਗ ਏਜ ਦੀ।
ਹੂੰ ਹੂੰ
ਇਹ ਮੈਂ ਮਹਾਨ ਆਦਰਸ਼ ਨੂੰ ਇਸ ਤਰ੍ਹਾਂ ਬਣਾਇਆ ਵੀ ਜਿਹੜਾ ਸਾਡਾ ਯੂਥ ਆ, ਨੌਜਵਾਨ ਪੀੜ੍ਹੀ ਆ, ਉਹ ਬਾਬਾ ਸਾਹਿਬ ਨੂੰ ਆਪਣਾ ਆਦਰਸ਼ ਮੰਨੇ, ਆਪਣਾ ਇੱਕ ਰੋਲ ਮਾਡਲ ਨਾਇਕ ਮੰਨੇ ਅਤੇ ਉਹਨਾਂ ਤੋਂ ਪ੍ਰੇਰਨਾ ਲਵੇ। ਉਸ ਪੱਖ ਨੂੰ ਮੁੱਖ ਰੱਖ ਕੇ ਮੈਂ ਇਸ ਕਿਤਾਬ ਨੂੰ ਲਿਖਿਆ।
ਜਿਸ ਤਰ੍ਹਾਂ ਅਕਸਰ ਜਿਹੜੀਆਂ ਬਾਬਾ ਸਾਹਿਬ ਦੀਆਂ ਕਿਤਾਬਾਂ ਕਾਫੀ ਮੋਟੀਆਂ ਹੁੰਦੀਆਂ ਆ ਤੇ ਪੰਜ ਸੌ, ਸੱਤ ਸੌ, ਹਜ਼ਾਰ ਪੇਜਾਂ ਦੀ ਤਾਂ ਹੁੰਦੀ ਆ, ਤੇ ਇਹ ਕਿਤਾਬ ਸਿਰਫ ਬੱਤੀ ਪੇਜ ਦੀ ਆ, ਤੇ ਬੱਤੀ ਪੇਜਾਂ ਨਾਲ ਤੁਸੀਂ ਜਿਹੜੀ ਬਹੁਜਨ ਸਮਾਜ ਦੀ ਬੰਦ ਪਈ ਬੱਤੀ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ, ਮੋਟਿਆਂ ਦੇ। ਹਾਂਜੀ ਹਾਂਜੀ। ਹਾਂ, ਬਿਲਕੁਲ ਜੀ, ਇਹ ਗੱਲ ਸਹੀ ਆ ਕਿ ਇੰਨਾ ਵੱਡਾ ਬਾਬਾ ਸਾਹਿਬ ਦਾ ਇੱਕੀ ਵੋਲੀਅਮ ਆ, ਅਤੇ ਮਤਲਬ ਇੱਕ ਬੰਦੇ ਨੇ ਮੈਨੂੰ ਕਿਹਾ ਵੀ ਜੇ ਤੁਸੀਂ ਸਕੂਟਰ 'ਤੇ ਬਾਈਕ 'ਤੇ ਰੱਖਣੇ ਹੋਣ ਤਾਂ ਤੁਸੀਂ ਰੱਖ ਨਹੀਂ ਸਕਦੇ, ਇੰਨੇ ਜ਼ਿਆਦਾ ਆ। ਇਸ ਕਰਕੇ ਆਮ ਬੰਦਾ ਪਹਿਲਾਂ ਉੱਦਾਂ ਹੀ ਕਿਤਾਬਾਂ ਪੜ੍ਹਨ ਦਾ ਰੁਝਾਨ ਸਮਾਜ 'ਚ ਘੱਟ ਰਿਹਾ। ਜਦੋਂ ਸੋਸ਼ਲ ਮੀਡੀਆ ਆਇਆ, ਫੋਨ ਆ ਗਏ, ਲੋਕ ਪੜ੍ਹਦੇ ਉੱਦਾਂ ਹੀ ਘੱਟ ਹੈ, ਅਤੇ ਇੰਨੀਆਂ ਕਿਤਾਬਾਂ ਵੱਡੀਆਂ ਆਮ ਲੋਕਾਂ ਦੇ ਪੜ੍ਹਨ ਦੇ ਵੱਸ ਤੋਂ ਬਾਹਰ ਆ। ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਛੋਟੀਆਂ ਛੋਟੀਆਂ ਕਿਤਾਬਾਂ ਨਾਲ ਉਹਨਾਂ ਨੂੰ ਪੜ੍ਹਨ ਦੀ ਚੇਟਕ ਵੀ ਲਗਾਈ ਜਾਵੇ ਔਰ ਕੁਛ ਜਿਹੜੀਆਂ ਅਹਿਮ ਗੱਲਾਂ ਆ ਮਹਾਂਪੁਰਸ਼ਾਂ ਨਾਲ ਜੁੜੀਆਂ ਹੋਈਆਂ, ਉਹ ਲੋਕਾਂ ਨੂੰ ਪਤਾ ਵੀ ਲੱਗਣ, ਖਾਸ ਕਰ ਸਾਡੇ ਯੂਥ ਨੂੰ। ਔਰ ਜੇ ਉਹਨਾਂ ਦਾ ਇੰਟਰਸਟ ਬਣੇਗਾ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ ਵੀ ਜੇ ਉਹਨਾਂ ਨੂੰ ਚਸਕਾ ਲੱਗੇਗਾ, ਕਿਤਾਬ ਚੇਟਕ ਲੱਗੇਗੀ, ਤੇ ਉਹ ਫਿਰ ਜਿਹੜੀਆਂ ਵੱਡੀਆਂ ਕਿਤਾਬਾਂ ਆ ਉਹ ਵੀ ਪੜ੍ਹ ਸਕਦੇ ਆ। ਪਰ ਉਹਨਾਂ ਦੀ ਸ਼ੁਰੂਆਤ ਯੂਥ ਦੀ ਇਸ ਤਰ੍ਹਾਂ ਦੀਆਂ ਛੋਟੀਆਂ ਕਿਤਾਬਾਂ ਤੋਂ ਹੀ ਸਹੀ ਮਾਇਨਿਆਂ 'ਚ ਹੋ ਸਕਦੀ ਹੈ।
ਬਾਬਾ ਸਾਹਿਬ ਗਿਆਨ ਦਾ ਸਮੁੰਦਰ ਆ। ਉਹਨਾਂ ਨੇ ਉਹਨਾਂ ਨੇ ਉਹਨਾਂ ਕੋਲ ਇੰਨਾ ਜ਼ਿਆਦਾ ਗਿਆਨ ਆ, ਉਹਨਾਂ ਨੇ ਇੰਨੀਆਂ ਕਿਤਾਬਾਂ ਲਿਖੀਆਂ ਹੋਈਆਂ ਆ।
ਗਿਆਨ, ਹਾਂਜੀ ਹਾਂਜੀ।
ਤੁਸੀਂ ਬੱਤੀ ਪੇਜਾਂ ਦੇ ਵਿੱਚ ਕੀ ਜਾਣਕਾਰੀ ਦਿੱਤੀ ਉਹਨਾਂ ਬਾਰੇ?
ਇਹਦੇ ਵਿੱਚ ਮੈਂ ਉਹਨਾਂ ਦੇ ਜੀਵਨ ਨਾਲ ਜੁੜੇ ਜਿਹੜੇ ਅਹਿਮ ਪੱਖ ਆ, ਬਚਪਨ ਤੋਂ ਲੈ ਕੇ ਔਰ ਉਹਨਾਂ ਦੇ ਪਰਿਨਿਰਵਾਣ ਤੱਕ ਜਿਹੜੇ ਕੁਛ ਅਹਿਮ ਘਟਨਾਵਾਂ ਉਹਨਾਂ ਦੇ ਜੀਵਨ 'ਚ ਘਟੀਆਂ, ਜਿਹੜੇ ਕੁਛ ਅਹਿਮ ਕੰਮ ਉਹਨਾਂ ਨੇ ਕੀਤੇ, ਉਹਦੀ ਜਾਣਕਾਰੀ ਮੈਂ ਦਿੱਤੀ ਆ। ਜਿਹੜੀਆਂ ਮੇਨ ਮੇਨ ਸੰਸਥਾਵਾਂ ਉਹਨਾਂ ਨੇ ਬਣਾਈਆਂ, ਉਹਦੇ ਬਾਰੇ ਦੱਸਿਆ। ਔਰ ਐਂਡ ਦੇ ਵਿੱਚ ਬਾਬਾ ਸਾਹਿਬ ਕੀ ਚਾਹੁੰਦੇ ਸੀ ਅਖੀਰਲੇ ਦਿਨਾਂ ਦੇ ਵਿੱਚ, ਜਿੱਦਾਂ ਨਾਨਕ ਚੰਦ ਰਤੂ ਨਾਲ ਉਹਨਾਂ ਦਾ ਜਿਹੜਾ ਸੰਵਾਦ ਹੋਇਆ, ਜਿਹੜਾ ਨਾਨਕ ਚੰਦ ਰਤੂ ਨੇ ਲਿਖਿਆ, ਜਿਹੜਾ ਬਹੁਤ ਮਤਲਬ ਕਿ ਮਸ਼ਹੂਰ ਵੀ ਹੋਇਆ, ਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਮੇਰਾ ਕਾਰਵਾਂ ਜਿਹੜਾ ਉਹ ਮੈਂ ਬੜੀ ਮੁਸ਼ਕਲ ਨਾਲ ਇੱਥੇ ਤੱਕ ਲਿਆ, ਵੀ ਜੇ ਇਹਨੂੰ ਅੱਗੇ ਨਾ ਵਧਾ ਸਕੇ ਤੇ ਇਹਨੂੰ ਇੱਥੇ ਹੀ ਛੱਡ ਦੇਣਾ, ਪਿੱਛੇ ਨਹੀਂ ਜਾਣਾ ਚਾਹੀਦਾ। ਤੇ ਮੈਂ ਉੱਥੇ ਲਿਆ ਕੇ ਸਾਰੀ ਗੱਲ ਕੋਸ਼ਿਸ਼ ਕੀਤੀ ਆ ਕਿ ਬਾਬਾ ਸਾਹਿਬ ਜਿੰਨਾ ਕੁਛ ਕਰ ਗਏ ਉਹ ਤਾਂ ਠੀਕ ਆ, ਉਹਦੇ 'ਚ ਹੈਗੀਆਂ ਗੱਲਾਂ, ਪਰ ਬਹੁਤ ਕੁਛ ਉਹ ਨਹੀਂ ਕਰ ਸਕੇ। ਇਹ ਐਂਡ ਦੇ ਦਿਨਾਂ 'ਚ ਬੜਾ ਉਹਨਾਂ ਨੂੰ ਮਾਯੂਸੀ ਸੀ, ਨਮੋਸ਼ੀ ਸੀਗੀ ਕਿ ਬਹੁਤ ਸਾਰਾ ਕੰਮ ਰਹਿ ਗਿਆ, ਪਤਾ ਨਹੀਂ ਇਹ ਹੁਣ ਹੋਣਾ ਕਿ ਨਹੀਂ ਹੋਣਾ। ਤੇ ਉਸ ਤੋਂ ਬਾਅਦ ਫਿਰ ਸਾਹਿਬ ਕਾਂਸ਼ੀ ਰਾਮ ਆਏ ਆ, ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਜਾਣ ਤੋਂ ਬਾਅਦ ਆਪਾਂ ਦੇਖਦੇ ਹਾਂ ਹੁਣ ਫਿਰ ਜਿਹੜਾ ਸਾਡਾ ਮਿਸ਼ਨ ਹੈ ਉਹ ਇੱਕ ਤਰੀਕੇ ਦੇ ਨਿਘਾਰ ਦੇ ਵਿੱਚ ਹੈ। ਤੇ ਮੈਂ ਉਹ ਵੀ ਪੱਖ ਇਹਦੇ ਵਿੱਚ ਜੋੜਨ ਦੀ ਕੋਸ਼ਿਸ਼ ਕੀਤੀ ਹੈ ਔਰ ਯੂਥ ਨੂੰ ਮੈਸੇਜ ਲਾਇਆ ਕਿ ਉਹ ਬਾਬਾ ਸਾਹਿਬ ਦੇ ਜੀਵਨ ਤੋਂ ਪ੍ਰੇਰਿਤ ਹੋ ਕੇ ਉਹ ਅੱਗੇ ਦਾ ਜਿਹੜਾ ਕੰਮ ਬਾਕੀ ਰਹਿ ਗਿਆ ਉਹਨੂੰ ਕਰਨ ਦੇ ਲਈ ਅੱਗੇ ਆਵੇ। ਹਾਂ
ਜੋ ਬਾਬਾ ਸਾਹਿਬ ਦੀ ਵਿਚਾਰਧਾਰਾ ਸੀ, ਤੁਹਾਨੂੰ ਲੱਗਦਾ ਵੀ ਸਾਹਿਬ ਕਾਂਸ਼ੀ ਰਾਮ ਵੀ ਬਾਬਾ ਸਾਹਿਬ ਦੀ ਵਿਚਾਰਧਾਰਾ ਦੇ ਅਨੁਸਾਰ ਹੀ ਉਹਨਾਂ ਨੇ ਸਾਰਾ ਸਾਰੀ ਜ਼ਿੰਦਗੀ ਕੰਮ ਕੀਤਾ?
ਹਾਂਜੀ, ਬਿਲਕੁਲ। ਜੇ ਤੁਸੀਂ ਬਰੀਕੀ ਨਾਲ ਕਾਂਸ਼ੀ ਰਾਮ ਸਾਹਿਬ ਦਾ ਜੀਵਨ, ਜੋ ਉਹਨਾਂ ਦਾ ਸੰਘਰਸ਼ਮਈ ਜੀਵਨ ਹੈ, ਉਹਨੂੰ ਪੜ੍ਹੋ ਤੇ ਤੁਹਾਨੂੰ ਉਹਦਾ ਜਿਹੜਾ ਪੈਟਰਨ ਆ, ਤਰਤੀਬ ਆ, ਉਹ ਤੁਹਾਨੂੰ ਲਗਭਗ ਬਾਬਾ ਸਾਹਿਬ ਵਰਗੀ ਹੀ ਲੱਭੂਗੀ। ਸਭ ਤੋਂ ਪਹਿਲਾਂ ਬਾਬਾ ਸਾਹਿਬ ਨੇ ਸਮਾਜਿਕ ਸੰਸਥਾ ਬਣਾਈ, ਬਹਿਸ਼ਕ੍ਰਿਤ ਹਿਤਕਾਰਨੀ ਸਭਾ। ਕਾਂਸ਼ੀ ਰਾਮ ਸਾਹਿਬ ਨੇ ਵੀ ਸਭ ਤੋਂ ਪਹਿਲਾਂ ਸਮਾਜਿਕ ਸੰਸਥਾ ਬਣਾਈ, ਬਾਮ ਸੇਵਾ। ਉਸ ਤੋਂ ਬਾਅਦ ਬਾਬਾ ਸਾਹਿਬ ਨੇ ਪੋਲੀਟੀਕਲ ਸੰਸਥਾ ਬਣਾਈ, Independent Labour Party, Scheduled Caste Federation, R P I. Kanshi Ram ਸਾਹਿਬ ਨੇ ਵੀ ਉਹਦੇ ਬਾਅਦ ਪੋਲੀਟੀਕਲ ਪਾਰਟੀ। ਬਾਬਾ ਸਾਹਿਬ ਨੇ ਐਂਡ ਦੇ ਦਿਨਾਂ ਦੇ ਵਿੱਚ ਜਾ ਕੇ ਧਰਮ ਪਰਿਵਰਤਨ ਦਾ ਜਿਹੜਾ ਮੁੱਦਾ ਸੀਗਾ ਉਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ ਔਰ ਧਰਮ ਪਰਿਵਰਤਨ ਕੀਤਾ। ਕਾਂਸ਼ੀ ਰਾਮ ਸਾਹਿਬ ਨੇ ਵੀ ਬਿਲਕੁਲ ਉਸੇ ਪੈਟਰਨ 'ਤੇ ਅਨਾਉਂਸਮੈਂਟ ਕੀਤੀ ਕਿ ਮੈਂ ਹਿੰਦੂ ਧਰਮ ਛੱਡ ਕੇ ਯੂਪੀ 'ਚ ਬੁੱਧ ਧਰਮ ਅਪਣਾਊਂਗਾ। ਇਹ ਇੱਕ ਘਟਨਾ ਹੈਗੀ ਹੈ ਕਿ ਕਾਂਸ਼ੀ ਰਾਮ ਸਾਹਿਬ ਜੀਵਿਤ ਨਹੀਂ ਰਹਿ ਸਕੇ।
ਹੂੰ
ਜਿਹੜੀ ਡੇਟ ਉਹਨਾਂ ਨੇ ਅਨਾਉਂਸ ਕੀਤੀ ਸੀ ਉਹ ਤੋਂ ਪੰਜ ਦਿਨ ਪਹਿਲਾਂ ਉਹਨਾਂ ਦੀ ਮੌਤ ਹੋ ਗਈ।
ਹੂੰ
ਪਰ ਲਗਭਗ ਕੰਮ ਕਰਨ ਦਾ ਜਿਹੜਾ ਤਰੀਕਾ ਆ, ਸਿਰਫ ਵਿਚਾਰਾਂ ਤੇ ਹੀ ਨਹੀਂ ਕਾਂਸ਼ੀ ਰਾਮ ਸਾਹਿਬ ਉਹਨਾਂ ਦੇ ਚੱਲੇ, ਕੰਮ ਕਰਨ ਦਾ ਜਿਹੜਾ ਢੰਗ ਸੀ ਉਹਨਾਂ ਦਾ ਉਹ ਵੀ ਲਗਭਗ ਬਾਬਾ ਸਾਹਿਬ ਵਰਗਾ ਹੀ ਸੀਗਾ।
ਪਰ ਕਈ ਬੁੱਧੀਜੀਵੀ ਕਹਿੰਦੇ ਆ ਸਾਹਿਬ ਕਾਂਸ਼ੀ ਰਾਮ ਜੀ ਨੇ ਸਿਰਫ ਬਾਬਾ ਸਾਹਿਬ ਦਾ ਨਾਮ ਯੂਜ਼ ਕੀਤਾ ਆ, ਪਰ ਜੋ ਬਾਬਾ ਸਾਹਿਬ ਦੀ ਆਈਡੀਓਲੋਜੀ ਸੀ ਉਹਦੇ ਉੱਤੇ ਨਹੀਂ ਉਹ ਪੂਰੀ ਤਰ੍ਹਾਂ ਚੱਲੇ ਹੈਗੇ।
ਨਹੀਂ, ਮੈਂ ਉਹਨਾਂ ਦੀ ਗੱਲ ਤੋਂ ਪੂਰੀ ਤਰ੍ਹਾਂ ਸਹਿਮਤ ਨਹੀਂ ਹੈਗਾ। ਇਹ ਗੱਲ ਜ਼ਰੂਰ ਆ, ਕਾਂਸ਼ੀ ਰਾਮ ਸਾਹਿਬ ਕਹਿੰਦੇ ਸੀਗੇ ਵੀ ਜਿੱਥੇ ਤੱਕ ਬਾਬਾ ਸਾਹਿਬ ਨੇ ਸਾਨੂੰ ਲੈ ਆਂਦਾ ਆਈਡੀਓਲੋਜੀਕਲੀ, ਉੱਥੇ ਤੱਕ ਲੈ ਆਂਦਾ, ਪਰ ਹੁਣ ਸਮੇਂ ਦੇ ਹਿਸਾਬ ਨਾਲ ਉਹਨੂੰ ਡਾਇਨਾਮਿਕ ਬਣਾਉਣਾ ਪੈਣਾ।
ਪਰ ਬਾਬਾ ਸਾਹਿਬ ਨੇ ਆਪਣੇ ਇਹ ਸ਼ਡਿਊਲਡ ਕਾਸਟ ਫੈਡਰੇਸ਼ਨ ਦਾ ਜਿਹੜਾ ਉਹਨਾਂ ਦਾ ਸੀਗਾ, ਉਹਦੇ ਵਿੱਚ ਉਹਨਾਂ ਨੇ ਇਹ ਲਿਖਿਆ ਆ ਵੀ ਵੀ ਜਿਹੜਾ ਬਾ ਸਾਨੂੰ ਕਿਸੇ ਵੀ ਕੀਮਤ ਤੇ ਜਿਹੜਾ ਹਿੰਦੂ ਸੰਗਠਨ ਆ, ਆਰ ਐਸ ਐਸ ਆ, ਉਹਨਾਂ ਨਾਲ ਕਿਸੇ ਵੀ ਲੈਵਲ ਤੇ ਕੋਈ ਵੀ ਸਮਝੌਤਾ ਨਹੀਂ ਕਰਨਾ ਚਾਹੀਦਾ। ਪਰ ਕਾਂਸ਼ੀ ਰਾਮ ਜੀ ਨੇ ਬੀਜੇਪੀ ਨਾਲ ਕਈ ਵਾਰ ਸਮਝੌਤੇ ਕੀਤੇ।
ਦੇਖੋ, ਮੇਰੀ ਜਾਣਕਾਰੀ 'ਚ ਤਾਂ ਨਹੀਂ ਹੈ ਕਿ ਸ਼ਡਿਊਲ ਕਾਸਟ ਫੈਡਰੇਸ਼ਨ 'ਚ ਇੱਦਾਂ ਦੀ ਕੋਈ ਗੱਲ ਉਹਨਾਂ ਨੇ, ਮੈਂ ਚੈੱਕ ਕਰੂੰਗਾ, ਮੈਨੂੰ ਇਹਦੇ ਬਾਰੇ ਸਹੀ ਤਰੀਕੇ ਪੂਰੀ ਤਰੀਕੇ ਨਾਲ ਨਹੀਂ ਪਤਾ, ਹੋ ਸਕਦਾ ਇੱਦਾਂ ਦੀ ਕੋਈ ਗੱਲ ਹੋਵੇ। ਪਰ ਰਾਜਨੀਤਿਕ ਤੌਰ 'ਤੇ ਸਮਝੌਤਾ, ਬਾਬਾ ਸਾਹਿਬ ਨੇ ਵੀ ਕਾਂਗਰਸ ਨਾਲ ਰਾਜਨੀਤਿਕ ਸਮਝੌਤਾ ਕੀਤਾ, ਉਹਨਾਂ ਦੀ ਸਰਕਾਰ ਦੇ ਵਿੱਚ ਗਏ, ਮੰਤਰੀ ਬਣੇ, ਨਹਿਰੂ ਦੀ ਗੌਰਮੈਂਟ 'ਚ ਸ਼ਾਮਿਲ ਹੋਏ। ਕਾਂਗਰਸ ਦਾ ਉਹਨਾਂ ਨੇ ਵਿਰੋਧ ਵੀ ਕੀਤਾ, ਪਰ ਪੋਲੀਟੀਕਲੀ ਕਾਂਗਰਸ ਨਾਲ ਉਹਨਾਂ ਨੇ ਕਿਤੇ ਨਾ ਕਿਤੇ ਸਮਝੌਤਾ ਕੀਤਾ ਆਪਣੇ ਸਮਾਜ ਦੇ ਫਾਇਦੇ ਦੇ ਲਈ।
ਹੂੰ
ਜਦੋਂ ਉਹਨਾਂ ਨੂੰ ਲੱਗਿਆ ਵੀ ਕਾਂਗਰਸ ਨਹੀਂ ਫਾਇਦਾ ਸਾਡੇ ਸਮਾਜ ਨੂੰ ਦੇ ਰਹੀ, ਉਹ ਅਸਤੀਫਾ ਦੇ ਕੇ ਬਾਹਰ ਵੀ ਆ ਗਏ।
ਹੂੰ
ਇਸੇ ਤਰ੍ਹਾਂ ਕਾਂਸ਼ੀ ਰਾਮ ਸਾਹਿਬ ਨੇ ਵੀ ਰਾਜਨੀਤਿਕ ਸਮਝੌਤੇ ਕਾਂਗਰਸ ਨਾਲ ਵੀ ਕੀਤੇ, ਬੀਜੇਪੀ ਨਾਲ ਵੀ ਕੀਤੇ, ਇੱਥੇ ਅਕਾਲੀਆਂ ਨਾਲ, ਸਾਰਿਆਂ ਨਾਲ ਕੀਤੇ, ਪਰ ਵਿਚਾਰਧਾਰਕ ਤੌਰ ਤੇ ਆਈਡੀਓਲੋਜੀਕਲੀ ਕਾਂਸ਼ੀ ਰਾਮ ਸਾਹਿਬ ਨੇ ਕਦੇ ਵੀ ਸਮਝੌਤਾ ਨਹੀਂ ਕੀਤਾ। ਔਰ ਉਹਨਾਂ ਦਾ ਇੱਕ ਬਿਆਨ ਵੀ ਹੈਗਾ, ਕਿਉਂਕਿ ਤੁਹਾਨੂੰ ਪਤਾ ਮੈਂ YouTube ਉਹਨਾਂ ਦਾ ਚੈਨਲ ਵੀ ਬਣਾਇਆ, ਬਹੁਤ ਸਾਰੇ ਭਾਸ਼ਣ ਪਾਏ ਆ। ਇੱਕ ਜਗ੍ਹਾ ਉਹ ਕਹਿੰਦੇ ਆ ਕਿ ਬੀਐਸਪੀ ਸਭ ਕੁਝ ਕਰ ਸਕਦੀ ਆ, ਪਰ ਬੀਜੇਪੀ ਨਾਲ ਮਿਲ ਕੇ ਕਦੇ ਵੀ ਇਲੈਕਸ਼ਨ ਨਹੀਂ ਲੜ ਸਕਦੀ। ਇਹ ਉਹਨਾਂ ਨੇ ਕਹੀ ਆ। ਉਹਨਾਂ ਨੇ ਇਲੈਕਸ਼ਨਾਂ ਤੋਂ ਬਾਅਦ ਬੀਜੇਪੀ ਨਾਲ ਸਮਝੌਤੇ ਕਰਕੇ ਸਰਕਾਰਾਂ ਜ਼ਰੂਰ ਬਣਾਈਆਂ, ਪਰ ਕਦੇ ਵੀ ਕੋਈ ਇਲੈਕਸ਼ਨ ਬੀਜੇਪੀ ਦੇ ਨਾਲ ਅਲਾਇੰਸ ਕਰਕੇ ਨਹੀਂ ਲੜਿਆ। ਉਹਨਾਂ ਨੇ ਕਾਂਗਰਸ ਨਾਲ ਅਲਾਇੰਸ ਕਰਕੇ ਇਲੈਕਸ਼ਨ ਲੜਿਆ, ਪੰਜਾਬ 'ਚ ਵੀ ਲੜਿਆ, ਯੂਪੀ 'ਚ ਵੀ ਲੜਿਆ, ਸਾਰੀਆਂ ਪਾਰਟੀਆਂ ਲੜਿਆ, ਪਰ ਬੀਜੇਪੀ ਨਾਲ ਲੜਿਆ ਵੀ ਨਹੀਂ।
ਹੂੰ
ਔਰ ਬਕਾਇਦਾ ਸਟੇਜ ਤੋਂ ਕਹੀ ਵੀ ਆ ਵੀ ਸਭ ਕੁਝ ਹੋ ਸਕਦਾ, ਪਰ ਆਰਐਸਐਸ ਬੀਜੇਪੀ ਨਾਲ ਸਾਡਾ ਕਦੇ ਵੀ ਸਮਝੌਤਾ ਨਹੀਂ ਹੋ ਸਕਦਾ, ਅਸੀਂ ਇਕੱਠੇ ਮਿਲ ਕੇ ਇਲੈਕਸ਼ਨ ਨਹੀਂ ਲੜ ਸਕਦੇ। ਇਲੈਕਸ਼ਨਾਂ ਤੋਂ ਬਾਅਦ ਜਦੋਂ ਰਿਜ਼ਲਟ ਆ ਗਏ ਆ, ਸਰਕਾਰ ਬਣ ਲਏ, ਐਮਐਲਏ ਘਟਦੇ ਆ, ਵੱਧਦੇ ਆ, ਉਹਨਾਂ ਸਮਿਆਂ 'ਚ ਉਹਨਾਂ ਨੇ ਗੱਠਜੋੜ ਜ਼ਰੂਰ ਕੀਤਾ।
ਆਉਣ ਵਾਲੇ ਸਮੇਂ ਵਿੱਚ ਕੀ ਤੁਸੀਂ ਹੋਰ ਵੀ ਕੋਈ ਕਿਤਾਬ ਜਿਹੜੀ ਆ ਇਹ ਬਹੁਜਨ ਸਮਾਜ ਨੂੰ ਦਓਗੇ?
ਹਾਂਜੀ, ਮੇਰਾ ਲਗਭਗ ਹੁਣ ਲਿਖਣ ਦਾ ਕੰਮ, ਮੈਂ ਪਹਿਲਾਂ ਦੋ ਤਿੰਨ ਸਾਲ ਲਿਖਣ ਦਾ ਕੰਮ ਬੰਦ ਕੀਤਾ। ਤੁਹਾਨੂੰ ਪਤਾ ਮੈਂ ਬਾਹਰ ਲਿਖਦਾ ਸੀਗਾ, ਪਰ ਜਦੋਂ ਦਾ ਮੈਂ ਮੈਂ ਲਿਖਣਾ ਬੰਦ ਕੀਤਾ ਸੀਗਾ ਤੇ ਮੈਂ ਫੀਲਡ ਵਰਕ ਕਰ ਰਿਹਾ ਸੀ, ਬਹੁਤ ਸਾਰੀ ਜਾਣਕਾਰੀ ਇਕੱਠੀ ਕਰ ਰਿਹਾ ਸੀਗਾ ਲਿਟਰੇਚਰ ਰਾਹੀਂ ਵੀ ਔਰ ਉੱਦਾਂ ਵੀ ਸਮਾਜ ਦੇ ਵਿੱਚ ਵਿਚਰ ਕੇ, ਤੇ ਹੁਣ ਬਹੁਤ ਸਾਰਾ ਚੀਜ਼ਾਂ ਸਾਹਮਣੇ ਆਈਆਂ ਆ।
ਹੂੰ
ਤੇ ਮੈਂ ਕਿਤਾਬ ਸਾਹਿਬ ਤੇ ਬਾਬਾ ਸਾਹਿਬ ਤੇ ਮੈਂ ਕੁਛ ਹੋਰ ਵੀ ਮੈਟਰ ਲਿਖ ਰਿਹਾ, ਮੈਂ ਆਰਟੀਕਲ ਲਿਖਣੇ ਵੀ ਸ਼ੁਰੂ ਕੀਤੇ ਆ, ਜਾਗਰਿਤ ਦੀ ਵੈਬਸਾਈਟ ਬਣਾਈ ਆ, ਫੇਸਬੁੱਕ ਪੇਜ ਬਣਾਇਆ, ਤੇ ਮੈਂ ਕੋਸ਼ਿਸ਼ ਕਰ ਰਿਹਾ ਵੀ ਜ਼ਿਆਦਾ ਤੋਂ ਜ਼ਿਆਦਾ ਹੁਣ ਲਿਖਣ ਦਾ ਵੀ ਕੰਮ ਜਿਹੜਾ ਉਹ ਚਾਲੂ ਕੀਤਾ ਜਾਵੇ।
ਤੁਸੀਂ ਕੈਨੇਡਾ ਵਿੱਚ ਤੋਂ ਆ ਕੇ ਵਰਤਮਾਨ ਇਹ ਤੁਸੀਂ ਉੱਤਰੀ ਭਾਰਤ ਵੀ ਸਾਰਾ ਘੁੰਮਿਆ, ਦੱਖਣ ਭਾਰਤ ਵੀ ਘੁੰਮਿਆ।
ਹਾਂਜੀ ਹਾਂਜੀ ਹਾਂਜੀ
ਵਰਤਮਾਨ ਵਿੱਚ ਬਹੁਜਨ ਸਮਾਜ ਦੇ ਜਿਹੜੇ ਆ ਬਾਬਾ ਸਾਹਿਬ ਦਾ ਮਿਸ਼ਨ ਆ, ਹੋਰ ਬਹੁਜਨ ਮਹਾਂਪੁਰਸ਼ਾਂ ਦਾ ਮਿਸ਼ਨ ਆ, ਉਹਦੀ ਕੀ ਸਥਿਤੀ ਲੱਗਦੀ ਹੈ ਵਰਤਮਾਨ ਵਿੱਚ ਤੇ ਕੀ ਭਵਿੱਖ ਤੁਸੀਂ ਦੇਖ ਰਹੇ ਹੋ?
ਹੂੰ ਇਹ ਗੱਲ ਮੈਂ ਪਹਿਲਾਂ ਵੀ ਰੱਖੀ ਆ ਲਿਖਤਾਂ ਰਾਹੀਂ ਵੀ, ਸਮਾਜ ਦੇ ਵਿੱਚ ਉੱਦਾਂ ਵੀ ਸਮਾਜ 'ਚ ਰੱਖੀ ਆ ਕਿ ਮਹਾਰਾਸ਼ਟਰ ਔਰ ਦੱਖਣ ਭਾਰਤ, ਜਿਹੜੀ ਬਾਬਾ ਸਾਹਿਬ ਨੇ ਐਨੀਹਿਲੇਸ਼ਨ ਆਫ ਕਾਸਟ 'ਚ ਗੱਲ ਕਹੀ ਕਿ ਰਾਜਨੀਤਿਕ ਔਰ ਧਾਰਮਿਕ ਕ੍ਰਾਂਤੀ ਤੋਂ ਬਾਅਦ ਰਾਜਨੀਤਿਕ ਕ੍ਰਾਂਤੀ ਹੁੰਦੀ ਹੈ, ਮਹਾਰਾਸ਼ਟਰ ਔਰ ਦੱਖਣ ਭਾਰਤ ਬਾਬਾ ਸਾਹਿਬ ਦੇ ਉਸ ਹੀ ਕੰਮ ਤੇ, ਉਸ ਹੀ ਤਰੀਕੇ ਤੇ ਕੰਮ ਕਰਨ ਲੱਗਿਆ ਹੋਇਆ।
ਹੂੰ
ਉਹ ਸਮਾਜਿਕ ਔਰ ਧਾਰਮਿਕ ਕ੍ਰਾਂਤੀਆਂ ਵੱਲ ਜ਼ਿਆਦਾ ਜ਼ੋਰ ਲਾ ਰਹੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹਦੇ ਤੋਂ ਬਾਅਦ ਹੀ ਜਿਹੜਾ ਇਹਦਾ ਰਿਜ਼ਲਟ ਹੈ ਉਹ ਰਾਜਨੀਤਿਕ ਕ੍ਰਾਂਤੀ ਦੇ ਤੌਰ ਤੇ ਹੋਊਗਾ।
ਹੂੰ
ਉੱਤਰ ਭਾਰਤ ਦੇ ਵਿੱਚ ਬਦਕਿਸਮਤੀ ਨਾਲ ਲੋਕ ਰਾਜਨੀਤਿਕ ਮੂਵਮੈਂਟ ਤੇ ਜ਼ਿਆਦਾ ਸਰਗਰਮ ਆ, ਸਮਾਜਿਕ ਔਰ ਧਾਰਮਿਕ ਜਿਹੜੀ ਬਾਬਾ ਸਾਹਿਬ ਦੀ ਮੂਵਮੈਂਟ ਹੈ ਉਹਦੇ ਤੇ ਲੋਕ ਘੱਟ ਕੰਮ ਕਰਦੇ। ਖਾਸ ਕਰ ਜਿਹੜੀ ਸਮਾਜਿਕ ਮੂਵਮੈਂਟ ਹੈ ਉਹਦੇ ਤੇ ਕੰਮ ਬਹੁਤ ਹੀ ਘੱਟ ਕਰਦੇ ਆ, ਧਾਰਮਿਕ ਤੇ ਫੇਰ ਵੀ ਕਿਤੇ ਨਾ ਕਿਤੇ ਥੋੜਾ ਬਹੁਤਾ ਹੁੰਦਾ ਹੈ। ਇਸ ਕਰਕੇ ਜਦੋਂ ਤੱਕ ਅਸੀਂ ਸਮਾਜਿਕ ਔਰ ਧਾਰਮਿਕ ਪਰਿਵਰਤਨ ਨਹੀਂ ਕਰਦੇ, ਰਾਜਨੀਤਿਕ ਪਰਿਵਰਤਨ ਹੋਣਾ ਬਹੁਤ
ਇਸ ਮੇਰੇ ਨਾਲ ਸਤਵਿੰਦਰ ਮਦਾਰਾ ਜੀ, ਜਿਨ੍ਹਾਂ ਨੇ ਬੱਤੀ ਪੇਜਾਂ ਦੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਕਿਤਾਬ ਲਿਖੀ ਆ ਤੇ ਇਸ ਕਿਤਾਬ ਦੇ ਵਿੱਚ ਉਹਨਾਂ ਨੇ ਇਹ ਉਹਨਾਂ ਦੇ ਮੁੱਖ ਜਿਹੜੇ ਬਾਬਾ ਸਾਹਿਬ ਦੇ ਇਹ ਜੀਵਨ ਦੇ ਵਰਤਾਂਤ ਰਹੇ ਆ, ਉਹਨਾਂ ਦਾ ਇਹਦੇ ਵਿੱਚ ਜ਼ਿਕਰ ਕੀਤਾ ਹੈ ਤੇ ਬਾਬਾ ਬਹੁਜਨ ਸਮਾਜ ਦੇ ਚਿੰਤਕਾਂ ਨੂੰ, ਬਹੁਜਨ ਸਮਾਜ ਨੂੰ ਇਹ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ। Chetna Channel ਲਈ ਪ੍ਰਦੀਪ ਰਾਏ।